ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਸਮ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅੱਠਵਾਂ ਬਚਨ ਸੀ ਸਤਸੰਗ ਜਾਂ ਸ਼ਬਦ ਦਾ ਅਭਿਆਸ ਕਰਨਾ। ਇਸ ਤੋਂ ਪਹਿਲੇ ਹੁਕਮ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਕਕਾਰ ਧਾਰਨ ਸੰਬੰਧੀ ਆਦੇਸ਼ ਦਿੱਤਾ ਸੀ। ਬੜੀ ਪਿਆਰੀ ਬਾਤ ਹੈ ਜੋ ਇਸ ਹੁਕਮ ਵਿੱਚ ਆਪ ਫਰਮਾਉਂਦੇ ਹਨ ਕਿ ਗੁਰਸਿੱਖ ਸਤਸੰਗ ਜਾਂ ਸ਼ਬਦ ਦਾ ਅਭਿਆਸ ਕਰੇ, ਭਾਵ ਸਾਧ ਸੰਗਤ ਵਿੱਚ ਜਾਏ। ਸੋ ਇਹ ਗੱਲ ਬੜੀ ਸਪਸ਼ਟ ਹੋ ਕੇ ਸਾਡੇ ਸਾਹਮਣੇ ਆਉਂਦੀ ਹੈ ਕਿ ਕਕਾਰ ਧਾਰਨ ਕਰਨਾ ਬੇਸ਼ੱਕ ਸਖਤ ਜ਼ਰੂਰੀ ਹੈ, ਅਤਿਅੰਤ ਜ਼ਰੂਰੀ ਹੈ, ਪਰ ਇਹ ਉਦੋਂ ਲਾਹੇਵੰਦ ਹੋ ਕੇ ਸਾਡੇ ਸਾਹਮਣੇ ਆਉਣਗੇ ਜਦੋਂ ਗੁਰਸਿੱਖ ਸਤਸੰਗ ਵਿੱਚ ਜਾਏ ਤੇ ਸ਼ਬਦ ਦਾ ਅਭਿਆਸ ਕਰੇ। ਇਸ ਪ੍ਰਕਾਰ ਗੁਰਸ਼ਬਦ ਜ਼ਿੰਦਗੀ ਦੇ ਹਰ ਪੱਖੋਂ ਵਿੱਚ ਪ੍ਰਤੀਬਿੰਬਿਤ ਹੋਵੇਗਾ। ਸਾਧ ਸੰਗਤ ਵਿੱਚ ਬੈਠ ਕੇ ਹੀ ਵਾਹਿਗੁਰੂ ਦੀ ਪ੍ਰਾਪਤੀ ਸੰਭਵ ਹੁੰਦੀ ਹੈ। ਇਹ ਬਹੁਤ ਸੌਖਾ ਅਤੇ ਸਰਲ ਤਰੀਕਾ ਗੁਰਮਤਿ ਨੇ ਮਾਨਵਤਾ ਨੂੰ ਦਿੱਤਾ ਹੈ। ਹਰ ਜਨ ਸੰਤ ਮਿਲੋ ਮੇਰੇ ਭਾਈ, ਮੇਰਾ ਹਰ ਪ੍ਰਭ ਦਸੋ ਮੈਂ ਭੁੱਖ ਲਗਾਈ, ਮੇਰੀ ਸ਼ਰਧਾ ਪੂਰ ਜਗ ਜੀਵਨ ਦਾਤੇ, ਮਿਲ ਹਰ ਦਰਸ਼ਨ ਮਨ ਭੀਜੈ ਜੀਉ। ਗੁਰੂ ਪਾਤਸ਼ਾਹ ਦੱਸਦੇ ਹਨ ਕਿ ਸਤ ਸੰਗਤ ਵਿੱਚ ਜਾ ਕੇ ਹਰੀ ਨਾਮ ਪ੍ਰਾਪਤੀ ਦੀ ਭੁੱਖ ਲੱਗਦੀ ਹੈ। ਭੁੱਖ ਲੱਗਣਾ ਮਨੁੱਖ ਦੇ ਜਿਉਂਦੇ ਹੋਣ ਦਾ ਸਬੂਤ ਹੈ। ਬਿਮਾਰ ਬੰਦੇ ਨੂੰ ਭੁੱਖ ਲੱਗਦੀ ਹੀ ਨਹੀਂ ਜਾਂ ਘੱਟ ਲੱਗਦੀ ਹੈ। ਮੁਰਦੇ ਨੂੰ, ਲੋਥ ਨੂੰ ਤਾਂ ਭੁੱਖ ਬਿਲਕੁਲ ਹੀ ਨਹੀਂ ਲੱਗਦੀ। ਸਤਿਗੁਰੂ ਬਿਨੈਵਤ ਹੋ ਕੇ ਕਹਿੰਦੇ ਹਨ ਕਿ ਮੈਨੂੰ ਸਤਸੰਗ ਵਿੱਚ ਜਾ ਕੇ ਸਾਚੇ ਨਾਮ ਦੀ ਭੁੱਖ ਲੱਗੀ ਹੈ, ਭਾਵ ਇਹ ਕਿ ਇਹ ਮਨ ਸਿਹਤਮੰਦ ਹੋ ਗਿਆ ਹੈ, ਇਸ ਦਾ ਸੁਭਾਅ ਚੰਗਾ ਬਣ ਗਿਆ। ਹੁਣ ਇਹ ਕਰਮ ਕਾਂਡ ਭੱਖ ਅਭੱਖ ਖਾਣ ਦਾ ਚਾਹਵਾਨ ਨਹੀਂ। ਸਤਸੰਗ ਵਿੱਚ ਜਾ ਕੇ ਹਰੀ ਨਾਮ ਦੀ ਲੱਗੀ ਭੁੱਖ ਅਕਾਲ ਪੁਰਖ ਨੂੰ ਮਿਲਾਉਣ ਦਾ ਕਾਰਨ ਬਣੇਗੀ। ਮਿਲ ਸਤਸੰਗ ਬੋਲੀ ਹਰ ਬਾਣੀ, ਹਰ ਹਰ ਕਥਾ ਮੇਰੇ ਮਨ ਭਾਣੀ, ਹਰ ਹਰ ਅੰਮ੍ਰਿਤ ਹਰ ਮਨ ਭਾਵੈ, ਮਿਲ ਸਤਿਗੁਰ ਅੰਮ੍ਰਿਤ ਭੀਜੈ ਜੀਉ। ਸਤ ਸੰਗ ਨਾਲ ਮਿਲ ਕੇ ਮੈਂ ਗੁਰੂ ਸ਼ਬਦ ਗੁਰਬਾਣੀ ਬੋਲਦਾ ਗਾਉਂਦਾ ਹਾਂ ਤੇ ਮੈਨੂੰ ਹਰ ਕੀਆਂ ਕਥਾ ਕਹਾਣੀਆਂ ਚੰਗੀਆਂ ਲੱਗਣ ਲੱਗ ਪਈਆਂ ਹਨ ਤੇ ਗੁਰੂ ਕਿਰਪਾ ਦੁਆਰਾ ਇਸ ਅੰਮ੍ਰਿਤ ਰਸ ਦੀ ਪ੍ਰਾਪਤੀ ਹੋਣ ਲੱਗ ਪਈ ਹੈ। ਸਾਧ ਸੰਗਤ ਵੱਡੇ ਭਾਗਾਂ ਨਾਲ ਪ੍ਰਾਪਤ ਹੁੰਦੀ ਹੈ ਤੇ ਮਨ ਦੀ ਮੈਲ ਦੂਰ ਹੋ ਜਾਂਦੀ ਹੈ। ਨਿਰਮਲ ਹੋਇਆ ਮਨ ਅਕਾਲ ਪੁਰਖ ਦੇ ਗੁਣ ਗਾਉਂਦਾ ਹੈ। ਉਹ ਬਦਕਿਸਮਤ ਹਨ ਜਿਹੜੇ ਸੁਅਵਸਰ ਤੋਂ ਵਾਂਝੇ ਰਹਿ ਗਏ ਹਨ। ਸਤਸੰਗ ਦੇ ਮਿਲਾਪ ਤੋਂ ਬਿਨਾਂ ਮੈਲ ਭਰੇ ਮਨ ਇਸ ਦੇ ਅੰਦਰ ਪਰਮਾਤਮਾ ਵੱਲੋਂ ਬਖਸ਼ੀ ਨਾਮ ਜੋਤ ਦਾ ਪ੍ਰਕਾਸ਼ ਉਸੇ ਤਰ੍ਹਾਂ ਹੀ ਬਾਹਰ ਨਹੀਂ ਆ ਸਕੇਗਾ, ਜਿਸ ਤਰ੍ਹਾਂ ਲਾਲਟੈਨ ਦੀ ਬੱਤੀ ਦੀ ਰੋਸ਼ਨੀ ਮੈਲ ਲੱਗੇ ਕਾਲੇ ਸ਼ੀਸ਼ੇ ਵਿੱਚੋਂ ਬਾਹਰ ਨਹੀਂ ਆ ਸਕਦੀ ਅਤੇ ਚੁਗਿਰਦਾ ਪ੍ਰਕਾਸ਼ਮਾਨ ਨਹੀਂ ਕਰਦੀ। ਜੋਤ ਦੇ ਹੁੰਦਿਆਂ ਵੀ ਭਰਮ ਭੂਮੀ ਹਨੇਰੇ ਵਿੱਚ ਭਟਕਦਾ ਜੀਵਨ ਵਿਅਰਥ ਚਲਾ ਜਾਂਦਾ ਹੈ। ਇੱਧਰ ਉੱਧਰ ਹੱਥ ਮਾਰਦਾ, ਬੇਥਵੀਆਂ ਗੱਲਾਂ ਕਰਦਾ, ਕੁਚਾਲਾਂ ਚੱਲਦਾ, ਟੱਕਰਾਂ ਮਾਰਦਾ ਮਨੁੱਖ ਮੰਜ਼ਿਲ ਤੇ ਨਹੀਂ ਪੁੱਜ ਸਕਦਾ। ਵਡਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾ ਖਾਵੈ, ਬਿਨ ਭਾਗਾ ਸਤਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਮੈਂ ਨਿਮਰਤਾ ਸਹਿਤ ਇੱਥੇ ਬਿਨੈ ਕਰਨੀ ਹੈ ਕਿ ਇੱਥੇ ਭਾਗ ਦਾ ਭਾਵ ਕਿਸਮਤ ਨਹੀਂ, ਉਸ ਤਰ੍ਹਾਂ ਦਾ ਭਾਵ ਨਹੀਂ ਜਿਸ ਤਰ੍ਹਾਂ ਦਾ ਅਸੀਂ ਆਮ ਕਰਕੇ ਵਰਤਦੇ ਹਾਂ, ਜਿਵੇਂ ਤੇਰੀ ਕਿਸਮਤ ਚੰਗੀ ਨਹੀਂ ਜਾਂ ਉਸ ਦੀ ਕਿਸਮਤ ਚੰਗੀ ਹੈ। ਮੈਂ ਆਪਣੀ ਕਿਸਮਤ ਕਿਸੇ ਜੋਤਸ਼ੀ ਕੋਲੋਂ ਪੁੱਛੀ ਹੈ ਜਾਂ ਪੁੱਛਣੀ ਹੈ, ਉਹ ਉਪਾਅ ਦੱਸੇਗਾ ਤੇ ਫਿਰ ਇਹ ਸਭ ਕੁਝ ਠੀਕ ਹੋ ਜਾਵੇਗਾ। ਇਹ ਵੀ ਨਿਕੰਮੀ ਜਿਹੀ ਗੱਲ ਹੈ, ਇਹ ਵੀ ਹਨੇਰੇ ਵਿੱਚ ਹੱਥ ਮਾਰਨ ਵਾਲੀ ਗੱਲ ਹੈ। ਭਾਗ ਦਾ ਭਾਵ ਇੱਥੇ ਕਰਮ ਵੀ ਨਹੀਂ ਹੈ। ਐਸਾ ਵੀ ਨਹੀਂ ਹੈ ਕਿ ਕੋਈ ਮਨੁੱਖ ਆਪਣੇ ਮਾੜੇ ਕੀਤੇ ਕਰਮਾਂ ਦੇ ਫਲ ਕਾਰਨ ਕਾਮਯਾਬ ਨਹੀਂ ਹੋ ਪਾ ਰਿਹਾ ਜਾਂ ਕਿਸੇ ਮਰਤਬੇ ਜਾਂ ਧਨ ਦੌਲਤ ਆਦਿ ਨੂੰ ਹਾਸਲ ਨਹੀਂ ਕਰ ਪਾ ਰਿਹਾ ਤੇ ਇਸ ਲਈ ਉਹ ਹੁਣ ਕੋਈ ਕਰਮ ਕਾਂਡ ਜਾਂ ਉਪਾਉ ਵਿਧੀ ਆਦਿ ਕਰੇ ਤੇ ਉਸ ਦੀ ਕਿਸਮਤ ਚੰਗੀ ਹੋ ਜਾਏਗੀ। ਐਸੀ ਸੋਚ ਗੁਰਮਤਿ ਦੀ ਸਾਫ਼ ਸੁਥਰੀ ਤੇ ਉੱਤਮ ਸੋਚ ਨੂੰ ਗੰਧਲਾ ਜਿਹਾ ਕਰ ਦੇਗੀ ਤੇ ਗੁਰਮੁਖ ਨੂੰ ਲਾਂਭੇ ਜਿਹੇ ਲੈ ਜਾਏਗੀ। ਸਤਸੰਗ ਵਿੱਚ ਜਾ ਕੇ ਵੀ ਉਹ ਹੋਰ ਹੋਰ ਪਾਸੇ ਝਾਕਦਾ ਰਹੇਗਾ। ਉਸ ਦੀ ਝਾਕ ਸਭ ਕਾਸੇ ਨੂੰ ਜਾਂ ਤਾਂ ਝੱਖ ਬਣਾ ਦੇਗੀ ਜਾਂ ਝਾਕੇ ਜਿਹੇ ਦਾ ਰੂਪ ਦੇ ਕੇ ਹੋਰ ਝਾਕ ਤੇ ਬੇਗਾਨੀ ਝਾਕ ਬਣਾ ਕੇ ਅਸਲ ਮਕਸਦ ਨੂੰ ਝੁਠਲਾ ਦੇਗੀ। ਭਾਗ ਦਾ ਭਾਵ ਹੈ ਉਸ ਵਾਹਿਗੁਰੂ ਦੀ ਨਜ਼ਰ, ਕਰਮ, ਉਸ ਦੀ ਮਿਹਰ, ਉਸ ਦੀ ਬਖਸ਼ਿਸ਼। ਉਹ ਵਾਹਿਗੁਰੂ ਹੀ ਬਖਸ਼ਿਸ਼ ਕਰਕੇ ਬੰਦਗੀ ਬਖਸ਼ਦਾ ਹੈ ਤੇ ਉਹ ਆਪ ਹੀ ਬਖਸ਼ਿਸ਼ ਰੂਪ ਹੈ, ਬਖਸ਼ੰਦਗੀ ਹੈ। ਇਹ ਅਤੇ ਇਸ ਪ੍ਰਕਾਰ ਦੀਆਂ ਜਿਹੜੀਆਂ ਰਮਜ਼ਾਂ ਕ੍ਰਾਂਤੀਕਾਰੀ ਗੁਰੂ ਨੇ ਸਦੀਆਂ ਤੋਂ ਭਟਕ ਰਹੀ ਮਾਨਵਤਾ ਨੂੰ ਦਿੱਤੀਆਂ ਹਨ, ਉਹ ਸਤਸੰਗ ਵਿੱਚ ਜਾ ਕੇ ਸਹਿਜ ਸੁਭਾਅ ਖੁੱਲ੍ਹਣਗੀਆਂ। ਇਸ ਲਈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖਾਂ ਨੂੰ ਸਤਸੰਗ ਜਾਂ ਸ਼ਬਦ ਦਾ ਅਭਿਆਸ ਕਰਨ ਦਾ ਹੁਕਮ ਦਿੱਤਾ। ਉਸ ਦੀ ਸੱਚੀ ਤੇ ਸੁੱਚੀ ਪਾਠਸ਼ਾਲਾ ਸਤਸੰਗ ਹੈ, ਨਹੀਂ ਤਾਂ ਡਰ ਹੈ ਮਤੇ ਐਸਾ ਹੋਵੇ ਕਿ ਕਕਾਰ ਤਾਂ ਧਾਰਨ ਕੀਤੇ ਹੋਣ, ਪਰ ਕਕਾਰਧਾਰੀ ਆਤੁਰ ਤੇ ਥੋਥਾ ਹੀ ਰਹਿ ਜਾਏ। ਵਾਹਿਗੁਰੂ ਅਕਾਲ ਪੁਰਖ ਦੀ ਮਹਿਮਾ ਤੋਂ ਇਲਾਵਾ ਹੋਰ ਕੁਝ ਨਹੀਂ ਹੈ। ਉੱਥੇ ਏਕੋ ਨਾਮ ਦਾ ਉਪਦੇਸ਼ ਹੁੰਦਾ ਹੈ।
ਸੁਜਾਨ ਗੁਰੂ ਦਾ ਗੁਣ ਗਾਇਨ ਅਤੇ ਉਸ ਦੇ ਆਦੇਸ਼ ਦੇ ਪਰਾਇਣ ਬਣਨ ਦਾ ਉਪਦੇਸ਼ ਹੁੰਦਾ ਹੈ, ਜੋ ਜੀਵਨ ਦਾ ਉਦੇਸ਼ ਹੈ। ਗੁਰ ਸ਼ਬਦ ਦਾ ਅਭਿਆਸ ਇਸ ਪ੍ਰਕਾਰ ਕੀਤਾ ਜਾਂਦਾ ਹੈ ਕਿ ਸ਼ਬਦ ਅਨਾਹਤ ਨੂੰ ਪਹਿਚਾਣਿਆ ਅਤੇ ਮਾਣਿਆ ਜਾ ਸਕੇ। ਗੁਰਸਿੱਖ ਸੱਚ ਕੀ ਕਾਤੀ, ਜੋ ਸੱਚ ਦੇ ਲੋਹੇ ਤੋਂ ਘੜੀ ਹੋਈ ਹੈ, ਨੂੰ ਸ਼ਬਦ ਦੀ ਸਾਣ ਤੇ ਲਾ ਕੇ ਤਿਆਰ ਕਰਨਾ ਹੈ ਅਤੇ ਗੁਣਾਂ ਦੀ ਮਿਆਨ ਵਿੱਚ ਉਸ ਨੂੰ ਸੰਭਾਲ ਕੇ ਰੱਖਦਾ ਹੈ। ਇਹ ਜਾਂਚ ਸਤਸੰਗ ਵਿੱਚ ਸਭ ਤੋਂ ਅੱਛੀ ਤਰ੍ਹਾਂ ਸਿੱਖੀ ਸਿਖਾਈ ਜਾ ਸਕਦੀ ਹੈ। ਸੱਚ ਕੀ ਕਾਤੀ ਸੱਚ ਸਭ ਸਾਰ, ਘਾੜਤ ਤਿਸ ਕੀ ਅਪਰ ਅਪਾਰ, ਸ਼ਬਦੇ ਸਾਣ ਰਖਾਈ ਲਾਏ, ਗੁਣ ਕੀ ਥੇਕੈ ਵਿੱਚ ਸਮਾਏ। ਜਦੋਂ ਗੁਰਸਿੱਖ ਸੰਗਤ ਵਿੱਚ ਜਾ ਕੇ ਇਹ ਤਰਬੀਅਤ ਲਏਗਾ, ਉਦੋਂ ਕਕਾਰਾਂ ਦਾ ਧਾਰਨ ਕਰਨਾ ਹੋਰ ਵੀ ਸਾਰਥਕ ਹੋ ਜਾਏਗਾ। ਕੋਈ ਨਾਰੀ ਆਪਣੇ ਆਪ ਨੂੰ ਨਿਖਾਰ ਸੁਆਰ ਸੋਲਾਂ ਸ਼ਿੰਗਾਰ ਕਰ ਲਏ, ਪਰ ਹਿਰਦੇ ਅੰਦਰ ਪ੍ਰੀਤਮ ਦੀ ਪ੍ਰੀਤ ਨਾ ਹੋਵੇ ਤਾਂ ਉਸ ਦਾ ਖਾਵੰਦ ਨੂੰ ਰਿਝਾਉਣਾ ਜ਼ਿਆਦਾ ਦੇਰ ਤੱਕ ਨਹੀਂ ਟਿਕ ਸਕੇਗਾ। ਇੱਕ ਵਿਅਕਤੀ ਗੁਬਾਰ ਜਿਹਾ ਤੇ ਮਿੱਥਿਆ ਸ਼ਿੰਗਾਰ ਜਿਹਾ ਬਣ ਕੇ ਖਤਮ ਹੋ ਜਾਏਗਾ, ਦੇਰ ਪਾ ਨਹੀਂ ਹੋਵੇਗਾ। ਬਿਲਕੁਲ ਇਸੇ ਤਰ੍ਹਾਂ ਜੇ ਸਤਸੰਗ ਵਿੱਚ ਜਾ ਕੇ ਗੁਰੂ ਕੀ ਮੱਤ ਨਹੀਂ ਲਈ ਹੋਵੇਗੀ ਤਾਂ ਇਹ ਕਕਾਰ ਉਸੇ ਸ਼ਿੰਗਾਰ ਵਾਂਗ ਹੋਣਗੇ ਜਿਹੜੇ ਗੁਰੂ ਨੂੰ ਰਿਝਾਉਣਗੇ ਨਹੀਂ। ਸ਼ਬਦ ਦਾ ਅਭਿਆਸ ਇੱਕ ਬਹੁਤ ਉੱਤਮ ਦਰਜੇ ਦਾ ਕਾਰਜ ਹੈ ਜੋ ਜੀਵਨ ਨੂੰ ਸੰਵਾਰ ਕੇ ਕੁੰਦਨ ਰੂਪੀ ਬਣਾ ਦਿੰਦਾ ਹੈ। ਸ਼ਬਦ ਦੇ ਅਭਿਆਸ ਦਾ ਭਾਵ ਹੈ ਕਿ ਗੁਰੂ ਤੇ ਗੁਰਬਾਣੀ ਦੇ ਹੁਕਮਾਂ ਨੂੰ ਵਰਤੋਂ ਵਿੱਚ ਲਿਆਂਦਾ ਜਾਏ। ਉਹ ਕੇਵਲ ਪਠਨ ਪਾਠਨ ਜੋਗੇ ਹੀ ਨਾ ਹੋਣ, ਸਗੋਂ ਉਹਨਾਂ ਮੁਤਾਬਕ ਜੀਵਨ ਜਿਉਣ ਦੀ ਕੋਸ਼ਿਸ਼ ਕੀਤੀ ਜਾਏ। ਗੁਰਮਤਿ ਆਪਣੇ ਆਪ ਵਿੱਚ ਇੱਕ ਪਰਪੱਕ, ਸੱਚੀ ਤੇ ਸੁੱਚੀ ਜੀਵਨ ਜਾਂਚ ਹੈ। ਗੁਰੂ ਸ਼ਬਦ ਇਸ ਦਾ ਜਿਉਂਦਾ ਜਾਗਦਾ ਰੂਪ ਹੈ। ਸਾਧ ਸੰਗਤ ਵਿੱਚੋਂ ਇਸ ਨੂੰ ਸਮਝ ਕੇ ਤੇ ਉਸ ਮੁਤਾਬਕ ਬਿਤਾਇਆ ਗਿਆ ਜੀਵਨ ਹੀ ਇੱਕ ਆਦਰਸ਼ਕ ਜੀਵਨ ਹੈ। ਉਹ ਮਨੁੱਖ ਸੋਹਣੇ ਤੇ ਖੂਬਸੂਰਤ ਹਨ ਜੋ ਸਾਧ ਸੰਗਤ ਵਿੱਚ ਬਹਿੰਦੇ ਹਨ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਸਾਧ ਸੰਗਤ ਵਿੱਚ ਬੈਠ ਕੇ ਗੁਰੂ ਸ਼ਬਦ ਸੁਣਾ ਕੇ ਉਸ ਦਾ ਅਨੁਕਰਨ ਕਰਨ ਨਾਲ ਮਨ ਨੂੰ ਲੱਗੀ ਜਨਮ ਜਨਮ ਦੀ ਮੈਲ ਤੇ ਕਾਲਖ ਸਹਿਜ ਸੁਭਾਏ ਹੀ ਧੋਤੀ ਜਾਂਦੀ ਹੈ ਤੇ ਨਾ ਫਿਰ ਕੋਈ ਡਰ ਲੱਗਦਾ ਹੈ ਤੇ ਨਾ ਭੈ ਤੇ ਨਾ ਤਰਾਸ। ਮਨ ਨਿਰਮਲ ਹੋ ਜਾਂਦਾ, ਇੰਨਾ ਨਿਰਮਲ ਕਿ ਪਾਰ ਬ੍ਰਹਮ ਕੋਲ ਕੋਲ ਨੇੜੇ ਨੇੜੇ ਭਾਸਣ ਤੇ ਦਿਸਣ ਲੱਗ ਪੈਂਦਾ ਤੇ ਪਾਰ ਬ੍ਰਹਮ ਆਪਣਾ ਸਾਥੀ ਹੀ ਜਾਪਦਾ। ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਭਇਓ ਸਾਥੀ। ਮਨੁੱਖ ਦੇ ਅੰਦਰ ਦੀ ਜਾਂਗਲੀਆਂ ਵਾਲੀ ਹਵਸ ਖਤਮ ਹੋ ਜਾਂਦੀ ਹੈ। ਜੰਗਲ ਵਿੱਚ ਜਾ ਕੇ ਪਾਰ ਬ੍ਰਹਮ ਨੂੰ ਢੂੰਡਣ ਦੀ ਕੋਈ ਲੋੜ ਨਹੀਂ ਰਹਿੰਦੀ। ਸਾਧ ਸੰਗਤ ਦੇ ਸਾਥ ਨਾਲ ਸਾਰੇ ਦੁੱਖ, ਰੋਗ, ਭੈ, ਭਰਮ ਅਤੇ ਤਰਾਸ ਖਤਮ ਹੋ ਜਾਂਦੇ ਹਨ। ਮਨ ਕੰਚਨ ਸੋਨਾ ਹੋ ਜਾਂਦਾ ਹੈ। ਸਗਲ ਪ੍ਰਾਸ਼ਤ ਲਾਥੇ, ਮਿਲ ਸਾਧ ਸੰਗਤ ਕੇ ਸਾਥੇ, ਨਾਨਕ ਪ੍ਰਭ ਮੇਰੇ ਸਾਥ, ਜਨਮ ਮਰਨ ਭੈ ਲਾਥ। ਸੋ ਇਹ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਅੱਠਵਾਂ ਬਚਨ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।